ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਅੱਜ ਦੀ ਵਿਜ਼ਿਟ ਵੀਰ ਜੀ ਮੇਰੇ ਆਪ ਦੇ ਘਰ ਤੋਂ ਆ। ਤੁਹਾਡੇ ਲਈ ਦੋ ਜਾਨਵਰ ਸੇਲ ਲਈ ਲੈ ਕੇ ਆਏ, ਜਿਹਦੇ ਵਿੱਚ ਇੱਕ ਤਾਜ਼ੀ ਸੂਈ ਵਹਿੜ ਆ ਤੇ ਇੱਕ ਤਾਜ਼ੀ ਸੂਈ ਨੀਲੀਰਾਵੀ ਦੀ ਮੱਝ ਆ। ਦੇਖ ਸਕਦੇ ਆ ਅਡਰ ਕੁਆਲਿਟੀ। ਕਰਦੇ ਆ ਸ਼ੁਰੂਆਤ ਪਹਿਲੇ ਨੰਬਰ ਤੋਂ, ਦਿੰਨੇ ਆ ਪ੍ਰੋਪਰ ਜਾਣਕਾਰੀ। ਪਹਿਲੇ ਨੰਬਰ ਤੇ ਦੇਖ ਸਕਦੇ ਆ ਬਾਈ ਜੀ, ਦੂਜਾ ਸੂਆ ਸੂਈ ਆ, ਕੱਲ ਸੁਬਾਹ ਦੀ ਸੂਈ ਵੀ ਆ, ਮਗਰ ਇਹਦੇ ਵੱਸੀ ਆ, ਜੇਰ ਪ੍ਰੋਪਰ ਡਨ ਆ। ਸਾਹੀਵਾਲ ਕ੍ਰਾਸ ਚ ਪੈ ਜਾਂਦੀ ਹੈ, ਜਰਸੀ ਕ੍ਰਾਸ ਕਹਿ ਲਓ, ਸਾਹੀਵਾਲ ਕ੍ਰਾਸ ਕਹਿ ਲਓ। ਤੇ ਕੱਦ ਕਾਠ ਦੇਖ ਸਕਦੇ ਆ, ਵਜਨ ਵਜੂਦ, ਅਡਰ ਦੇਖ ਸਕਦੇ ਆ, ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਕੱਲ ਸੁਬਾਹ ਦੀ ਸੂਈ ਥੱਲੇ ਬਾਈ ਜੀ ਗਿਆਰਾਂ ਤੋਂ ਬਾਰਾਂ ਕਿਲੋ ਬੋਲਾ ਹੁਣ ਹਾਜ਼ਰ ਆ। ਥਣ ਦੇਖ ਸਕਦੇ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਫੇਸ ਬਿਊਟੀ ਚੈੱਕ ਕਰ ਸਕਦੇ ਆ। ਮਗਰ ਇਹਦੇ ਵੱਸੀ ਆ ਬਾਈ ਜੀ, ਕੱਲ ਸੁਬਾਹ ਦੀ ਸੂਈ ਵੀ ਆ, ਜੇਰ ਓਕੇ ਆ ਬਿਲਕੁਲ। ਬੱਸੀ ਵੀ ਤੁਹਾਨੂੰ ਦਿਖਾ ਦਿੰਦੇ ਆ। ਮਗਰ ਬੱਸੀ ਦੇਖ ਸਕਦੇ ਆ ਬਾਈ ਜੀ, ਹਜੇ ਨਾੜੂਆ ਨੂੜੂਆ ਨਾਲ ਹੀ ਆ। ਚੈੱਕ ਕਰ ਲਓ ਬੱਸੀ ਦੀ ਕੁਆਲਿਟੀ ਆ, ਦੇਖ ਲਓ ਨਾੜੂਆ ਹਜੇ ਨਾਲ ਹੀ ਆ ਇਹਦਾ। ਦੂਜਾ ਸੂਆ ਸੂਈ ਆ ਬਾਈ ਜੀ, ਕੱਲ ਸੂਈ ਥੱਲੇ ਗਿਆਰਾਂ ਬਾਰਾਂ ਕਿਲੋ ਬੋਲਾ। ਮੁੱਲ ਬਾਈ ਇਹਦਾ ਹੈਗਾ ਤਰਤਾਲੀ ਹਜ਼ਾਰ, ਵਿੱਚੋਂ ਮਾਣ ਤਾਨ ਕਰ ਦਾਂਗੇ। ਤਰਤਾਲੀ ਹਜ਼ਾਰ ਮੁੱਲ ਆ ਤੇ ਦੁੱਧ ਇਹਨੇ ਬਾਈ ਜੀ ਚੌਦਾਂ ਪੰਦਰਾਂ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੇਣਾ। ਦੇਖ ਸਕਦੇ ਆ ਅਡਰ ਬਹੁਤ ਸੋਹਣਾ। ਤੇ ਅੱਗੇ ਬਾਈ ਦੇਖ ਸਕਦੇ ਦੋ ਨੰਬਰ ਤੇ ਨੀਲੀਰਾਵੀ ਮੱਝ, ਸੂਈ ਨੂੰ ਬਾਈ ਜੀ ਦੂਜਾ ਦਿਨ ਹੋ ਗਿਆ, ਮਗਰ ਕੱਟੀ ਆ। ਥਣ ਦੇਖ ਸਕਦੇ ਆ ਬਹੁਤ ਚੰਗਾ ਲੱਗਿਆ, ਅਡਰ ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਕੱਲ ਸੁਬਾਹ ਦੀ ਸੂਈ ਥੱਲੇ ਮੱਝ ਦੇ ਥੱਲੇ ਦੀ ਬਾਈ ਜੀ ਅੱਜ ਮੰਨ ਕੇ ਚੱਲੋ ਅੱਠ ਤੋਂ ਨੌਂ ਕਿਲੋ ਬੋਲਾ ਹਾਜ਼ਰ ਆ। ਥਣ ਦੇਖ ਸਕਦੇ ਆ ਬਹੁਤ ਚੰਗਾ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ ਤੇ ਪੂਰੀ ਸੀਲ ਠੰਡੀ ਆ ਬਾਈ, ਦੇਖ ਸਕਦੇ ਆ। ਲੇਵੇ ਉੱਤੇ ਮਿਲਕ ਵਿੱਚ ਦੇਖ ਸਕਦੇ ਆ। ਦੁੱਧ ਇਹਨੇ ਬਾਈ ਜੀ ਮੰਨ ਕੇ ਚੱਲੋ ਬਾਰਾਂ ਤੋਂ ਤੇਰਾਂ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਸੂਆ ਤੀਜਾ ਸੂਈ ਆ ਤੇ ਅਡਰ ਦੇਖ ਸਕਦੇ ਆ ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਕੱਲ ਸੁਬਾਹ ਦੀ ਸੂਈ ਵੀ ਆ ਮੱਝ ਵੀ, ਦੂਜਾ ਦਿਨ ਹੋ ਗਿਆ ਬਾਈ ਜੀ ਸੂਈ ਨੂੰ। ਇਹਦੇ ਥੱਲੇ ਵੀ ਅੱਠ ਤੋਂ ਨੌਂ ਕਿਲੋ ਬੋਲਾ ਹੁਣ ਹਾਜ਼ਰ ਆ। ਮਗਰ ਕੱਟੀ ਦੇਖ ਸਕਦੇ ਆ ਬਹੁਤ ਚੰਗੀ ਨੀਲੀਰਾਵੀ ਦੀ। ਨਾੜੂਆ ਨੂੜੂਆ ਤੁਹਾਨੂੰ ਚੈੱਕ ਕਰਾ ਦੇਣਾ, ਨਾਲ ਹੀ ਆ। ਆ ਦੇਖ ਸਕਦੇ ਕੱਟੀ ਦੀ ਹਾਈਟ ਬਹੁਤ ਜ਼ਿਆਦਾ ਆ। ਆ ਦੇਖ ਸਕਦੇ ਨਾੜੂਆ ਨਾਲ ਹੀ ਹੈ ਹਜੇ ਕੱਟੀ ਦੇ। ਤੇ ਤੀਜਾ ਸੂਆ ਮੱਝ ਇਹ ਸੂਈ ਆ ਬਾਈ ਜੀ, ਦੁੱਧ ਮੰਨ ਕੇ ਚੱਲੋ ਬਾਰਾਂ ਤੇਰਾਂ ਕਿਲੋ ਬੜੀ ਆਰਾਮਦਾਰੀ ਨਾਲ ਚਵਾਊਗੀ। ਫੇਸ ਕੁਆਲਿਟੀ ਦੇਖਾ, ਚਿੱਟੀਆਂ ਚਾਰੇ ਪੈਰ, ਲੇਵੇ ਵੀ ਦੇਖਦੇ ਪੂਰੀ ਚਲ ਪਿਓਰ ਨੀਲੀਰਾਵੀ ਦੀ ਆ। ਤੇ ਜੇ ਮੇਰੇ ਕਿਸੇ ਕਿਸਾਨ ਭਰਾ ਦੇ ਇਹ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਇਹਦਾ ਰੇਟ ਫੋਨ ਤੇ ਹੋ ਜਾਊਗਾ, ਹੋਊਗਾ ਜਾਇਜ਼। ਤੇ ਅੱਜ ਦੀ ਵੀਡੀਓ ਮੇਰੇ ਆਪ ਦੇ ਘਰ ਤੋਂ ਤੁਹਾਨੂੰ ਦੋਨਾਂ ਜਾਨਵਰਾਂ ਬਾਰੇ ਪ੍ਰੋਪਰ ਡਿਟੇਲ ਦੇ ਦਿੱਤੀ ਆ ਦੋਨਾਂ ਨਗਾਂ ਦੇ ਵਿੱਚ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਕੋਈ ਵੀ ਜਾਨਵਰ ਪਸੰਦ ਆਉਂਦਾ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ ਵੈਰੀ ਮਚ।